Sir, Bar Council of Punjab and Haryana, ਜਿਹੜੀ ਸਟੈਚੂਟਰੀ ਬਾਡੀ ਹੈ ਵਕੀਲਾਂ ਦੀ, ਬਾਰ ਕੌਂਸਲ ਤੇ ਸਾਡੀ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਕੋਲੈਬੋਰੇਟ ਕਰਕੇ ਇੱਕ ਇੰਟਰਨੈਸ਼ਨਲ law ਕਾਨਫਰੰਸ ਕਰਨ ਜਾ ਰਹੇ ਹਾਂ ਚੌਦਾਂ ਤਰੀਕ ਨੂੰ ਅੰਮ੍ਰਿਤਸਰ। ਇਹਦਾ ਥੀਮ ਹੈ "Justice and Compassion: Legal Thought in Changing World"। Guru Nanak ਪਾਤਸ਼ਾਹ ਦੇ ਪੰਜ ਸੌ ਪਚਵੰਜਾ ਸਾਲ ਦੀ ਬਰਥ ਐਨੀਵਰਸਰੀ, ਸਾਡੇ ਸੰਵਿਧਾਨ ਦੇ ਪਚੱਤਰ ਸਾਲ ਪੂਰੇ ਹੋਣ ਤੇ ਤੇ ਸਾਡੀ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਅੰਮ੍ਰਿਤਸਰ ਦੇ ਇੱਕ ਸੌ ਪੈਂਹਠ ਸਾਲ ਪੂਰੇ ਹੋਣ ਤੇ ਅਸੀਂ ਇਹ ਫੰਕਸ਼ਨ ਕਰ ਰਹੇ ਹਾਂ, ਜਿਹਦੇ ਵਿੱਚ ਜਸਟਿਸ ਸੂਰਿਆਕਾਂਤ, ਸਾਡੇ ਸੁਪਰੀਮ ਕੋਰਟ ਦੇ ਜੱਜ ਹੈ, ਉਹ ਚੀਫ ਗੈਸਟ ਹੋਣਗੇ। ਸਾਡੇ ਚੀਫ ਜਸਟਿਸ ਹਾਈ ਕੋਰਟ ਦੇ ਸ਼ੀਲ ਨਾਗੂ ਜੀ, ਉਹ ਵੀ ਆ ਰਹੇ ਨੇ ਤੇ ਵੀ ਆਰ ਐਕਸਪੈਕਟਿੰਗ ਤੀਹ ਪੈਂਤੀ ਹਾਈ ਕੋਰਟ ਜੱਜਸ ਇਹਦੇ ਵਿੱਚ ਪਾਰਟਿਸਿਪੇਟ ਕਰ ਰਹੇ ਨੇ। ਐਮੀਨੈਂਟ ਲੀਗਲ ਫਿਲਾਸਫਰਸ, ਸਕਾਲਰਸ, ਜੂਰਿਸਟ ਵੀ ਆ ਰਹੇ ਨੇ। ਸਾਰੇ ਵਕੀਲ ਸਾਹਿਬਾਨ ਸਾਡੇ ਪੰਜਾਬ ਦੇ ਅਸੀਂ ਇਨਵਾਈਟ ਕੀਤੇ ਨੇ। ਸੋ ਇੱਕ ਇੱਕ ਇੰਟਰਨੈਸ਼ਨਲ law ਕਾਨਫਰੰਸ ਆ, ਜਿਹਦੇ ਵਿੱਚ ਜੱਜ ਸਾਹਿਬਾਨ, ਵਕੀਲ ਸਾਹਿਬਾਨ ਤੇ ਸਾਡੇ ਲਾਅ ਸਟੂਡੈਂਟਸ ਲਾਅ ਕਾਲਜਸ ਦੇ, ਇਹ ਇਕੱਠੇ ਹੋ ਕੇ ਅਸੀਂ ਡਿਫਰੈਂਟ ਟੌਪਿਕਸ ਤੇ ਡਿਸਕਸ਼ਨ ਕਰਾਂਗੇ, ਤਾਂ ਕਿ ਅਸੀਂ ਕੋਈ ਇਹਦਾ ਨਿਚੋੜ ਕੱਢ ਸਕੀਏ, ਤਾਂ ਕਿ ਜਿਹੜਾ ਜਸਟਿਸ ਤੇ ਕੰਪੈਸ਼ਨ ਆ ਨਵੇਂ ਨਵੇਂ ਸਿਸਟਮ ਵਿੱਚ, ਉਹ ਲੋਕਾਂ ਨੂੰ ਵਧੀਆ ਤੇ ਚੰਗੀ ਤਰ੍ਹਾਂ ਮਿਲ ਸਕੇ।
ਕਿੰਨਾ ਕੁ ਫਾਇਦਾ ਮਿਲੇਗਾ ਜੀ?
ਸਰ, ਬਿਲਕੁਲ ਮਿਲੇਗਾ ਜੀ, ਬਿਲਕੁਲ। ਇੱਕ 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 ਇੱਕ, ਇੱਕ ਕੋਸ਼ਿਸ਼ ਆ ਵੀ ਜਿੰਨੇ ਵੀ ਜਸਟਿਸ ਸਿਸਟਮ ਦੇ ਰਿਲੇਟਡ ਪਹਿਰੇਦਾਰ ਨੇ, ਭਾਵੇਂ ਉਹ ਜੱਜਸ ਨੇ, ਭਾਵੇਂ ਐਡਵੋਕੇਟਸ ਨੇ, ਭਾਵੇਂ ਲਾਅ ਸਟੂਡੈਂਟਸ ਨੇ, ਭਾਵੇਂ ਲਾਅ ਦੇ ਸਕਾਲਰਸ ਨੇ, ਉਹਨਾਂ ਨੂੰ ਇਕੱਠਾ ਕਰਕੇ ਇੱਕ ਜਗ੍ਹਾ ਤੇ ਜਸਟਿਸ ਐਂਡ ਕੰਪੈਸ਼ਨ ਤੇ ਡਿਸਕਸ਼ਨ ਕਰਾਂਗੇ। ਇੰਟਰੈਕਟਿਵ ਸੈਸ਼ਨਸ ਹੋਣਗੇ। ਸਾਡੇ ਤਿੰਨ ਟੈਕਨੀਕਲ ਸੈਸ਼ਨ ਨੇ ਇਨੌਗਰਲ ਤੇ ਵੈਲਡਿਕਟਰੀ ਇਲਾਵਾ, ਉਹਨਾਂ ਵਿੱਚ ਇਹੀ ਡਿਸਕਸ਼ਨ ਕੱਢ ਕੇ ਤੁਹਾਨੂੰ ਨਿਚੋੜ ਕੱਢ ਕੇ ਦੇਵਾਂਗੇ ਕਿ ਇਸ ਸਿਸਟਮ ਨੂੰ ਹੋਰ ਕਿਵੇਂ ਬੈਟਰ ਕਰ ਸਕਦੇ ਹਾਂ ਤੇ ਜਿਹੜੇ ਗੁਰੂ ਨਾਨਕ ਪਾਤਸ਼ਾਹ ਅੱਜ ਤੋਂ ਚਾਰ ਸੌ ਪੰਜ ਸੌ ਸਾਲ ਪਹਿਲਾਂ ਕਹਿ ਗਏ ਸੀ ਗੱਲਾਂ, ਉਹਦੀ ਰੈਲੇਵੈਂਸੀ ਅੱਜ ਕੱਲ੍ਹ ਕਿੰਨੀ ਜ਼ਿਆਦਾ ਹੈ।
ਇੱਕ ਬ- ਬ- ਮੇਰਾ ਖਿਆਲ ਹੈ ਕਿ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਦੀ ਹਿਸਟਰੀ ਦੇ ਵਿੱਚ ਪਹਿਲੀ ਵਾਰੀ ਹੋਇਆ ਹੈ ਕਿ ਐਡੀ ਵੱਡੀ ਕਾਨਫਰੰਸ ਜਿਹੜੀ ਹੈ ਉਹ ਹੋ ਰਹੀ ਹੈ ਔਰ ਉਹਦਾ ਸੈਸ਼ਨ ਜਿਹੜਾ ਹੈਗਾ ਉਹ ਡਿਸਟ੍ਰਿਕਟ ਕੋਰਟ ਕੰਪਲੈਕਸ ਦੇ ਵਿੱਚ ਹੋ ਰਿਹਾ। ਜਿਵੇਂ ਸਾਡੇ ਮੈਂਬਰ ਬਾਰ ਕੌਂਸਲ ਨੇ ਦੱਸਿਆ ਹੈ, ਇਹਦਾ ਇੱਕ ਡਿਸਕਸ਼ਨ ਹੈ ਕਿ ਜਸਟਿਸ ਨੂੰ ਕਿਵੇਂ ਸਿੰਪਲੀਫਾਈ ਕੀਤਾ ਜਾਏ ਔਰ ਰੂਟ ਲੈਵਲ ਦੇ ਉੱਤੇ ਡਿਸਟ੍ਰਿਕਟ ਕੋਰਟ ਦਾ ਜਿਹੜੇ ਐਡਵੋਕੇਟਸ ਨੇ ਉਹਨਾਂ ਦੀ ਪਾਰਟਿਸਿਪੇਸ਼ਨ ਹੈ, ਜੱਜਿਸ ਦੀ ਪਾਰਟਿਸਿਪੇਸ਼ਨ ਹੈ, ਸੋ that ਕਿ ਅਸੀਂ ਕੱਲ੍ਹ ਨੂੰ ਇਹਦਾ ਕਰਕਸ ਕੱਢ ਕੇ ਜਸਟਿਸ ਨੂੰ ਹੋਰ ਜਿਹੜਾ ਹੈਗਾ ਸਿੰਪਲੀਫਾਈ ਕਰਨ ਦੇ ਤਰੀਕੇ ਕੱਢ ਕੇ। ਇਹ ਇਹਨਾਂ ਕਾਨਫਰੰਸਿਸ ਦਾ ਇਹੋ ਹੀ ਫਾਇਦਾ ਹੈ ਕਿ ਉਹ ਜਦੋਂ ਅਸੀਂ ਉੱਥੇ ਡਿਸਕਸ਼ਨਸ ਕਰਦੇ ਹਾਂ, ਉਹ ਯੋਰ ਲਾਰਡਸ਼ਿਪਸ ਕੋਲ ਜਾਣ, ਗਵਰਨਮੈਂਟ ਕੋਲ ਜਾਵੇ, ਸੋ that ਕਿ ਫਰਦਰ ਜਿਹੜੀਆਂ ਅਮੈਂਡਮੈਂਟਸ ਨੇ ਉਸ ਹਿਸਾਬ ਦੇ ਨਾਲ ਹੋ।
ਯੰਗ ਲਾਇਰਸ ਨੂੰ ਕਿੰਨਾ ਕੁ ਫਾਇਦਾ ਮਿਲੇਗਾ?
ਯੰਗ ਲਾਇਰਸ ਨੇ, ਦੇਖੋ, ਲਾਅ ਹੈ ਨਾ ਜਿਹੜਾ, ਇਹ ਇੱਕ ਸਮੁੰਦਰ ਹੈ। ਇਹਨੂੰ ਬੰਦਾ ਨੱਬੇ ਸਾਲ ਦਾ ਹੁੰਦਾ ਨਾ, ਉਦੋਂ ਤੱਕ ਹੀ ਸਿੱਖਦਾ ਰਹਿੰਦਾ। ਸੋ ਇਹ ਨੱਬੇ ਸਾਲ ਵਾਲਿਆਂ ਵਾਸਤੇ ਵੀ ਸਿੱਖਣ ਵਾਸਤੇ ਇੱਕ ਚੀਜ਼ ਹੈ ਤੇ ਯੰਗ ਲਾਇਰਸ ਵਾਸਤੇ ਵੀ ਹੈ।
ਤੇ ਸਰ, ਇਹਦੇ ਵਿੱਚ ਤੋਂ ਜਿਹੜੀ ਇੱਕ ਜਸਟਿਸ ਡਿਲੇਡ ਹੁੰਦਾ ਹੈ, ਕਿਆ ਉਹ ਵੀ ਇਸ ਦਾ ਪਾਰਟ ਹੋਏਗਾ?
ਦੇਖੋ, ਮੈਂ ਪਹਿਲਾਂ ਹੀ ਕਿਹਾ, ਜਿਵੇਂ ਸਾਡੇ ਮੈਂਬਰ ਬਾਰ ਕੌਂਸਲ ਨੇ, ਸਾਡਾ ਪਰਪਸ ਹੀ ਇਹ ਹੈ, ਜਿਹੜਾ ਮੇਨ ਥੀਮ ਹੈ ਜ- ਜਿਹੜਾ ਕਾਨਫਰੰਸ ਦਾ, ਉਹ ਹੀ ਇਹ ਹੈ ਕਿ ਕਿਵੇਂ ਲੋਕਾਂ ਨੂੰ ਜਲਦੀ ਤੋਂ ਜਲਦੀ ਔਰ ਵਧੀਆ ਤਰੀਕੇ ਦੇ ਨਾਲ ਜਸਟਿਸ ਦਵਾਇਆ ਜਾਏ।
ਤੇ ਕਿੰਨੀ ਤਰੀਕ ਨੂੰ ਹੋਏਗਾ ਤੇ ਕੀ ਵੈਨਿਊ ਹੈ?
ਚੌਦਾਂ ਦਸੰਬਰ ਨੂੰ ਹੈ ਜੀ, ਦਸ ਵਜੇ ਇਹਦੀ ਓਪਨਿੰਗ ਹੈ ਗੋਲਡਨ ਜੁਬਲੀ ਆਡੀਟੋਰੀਅਮ ਯੂਨੀਵਰਸਿਟੀ ਦੇ ਵਿੱਚ। ਸਾਡੇ ਆਨਰੇਬਲ ਜਸਟਿਸ ਸੂਰੇਕਾਂਤ ਜੀ ਚੀਫ ਗੈਸਟ ਨੇ, ਸਾਡੇ ਆਪਣੇ ਚੀਫ ਜਸਟਿਸ ਸਾਹਿਬ ਆ ਰਹੇ ਨੇ, ਸਾਡੇ ਬਾਰ ਕੌਂਸਲ ਦੇ ਮੈਂਬਰਸ ਨੇ, ਸਾਡੇ ਇੰਸਪੈਕਸ਼ਨ ਜੱਜ ਸ਼੍ਰੀ ਅਨੂਪਿੰਦਰ ਗਰੇਵਾਲ ਜੀ ਆ ਰਹੇ ਨੇ। ਔਰ ਜਿਵੇਂ ਸਾਨੂੰ ਜੋ ਅਜੇ ਤੱਕ ਇਨਫੋਰਮੇਸ਼ਨ ਆ ਚੁੱਕੀ ਹੈ, ਨੀਅਰ ਅਬਾਊਟ ਵੀਹ ਤੋਂ ਪੱਚੀ ਜੱਜਿਸ ਇੱਥੇ ਆਣਗੇ, ਬਾਹਰੋਂ ਵੀ ਜੱਜਿਸ ਆ ਰਹੇ ਨੇ। ਉਹਦੇ ਤੋਂ ਬਾਅਦ ਤਿੰਨ ਸੈਸ਼ਨ ਹੋਣੇ ਆ, ਇੱਕ ਯੂਨੀਵਰਸਿਟੀ 'ਚ ਹੋਣਾ, ਇੱਕ ਖਾਲਸਾ ਕਾਲਜ, ਇੱਕ ਕਚਹਿਰੀ ਦੇ ਵਿੱਚ ਹੋਣਾ।
ਕਿੰਨਾ ਕੁ ਵੱਡੀ ਚੀਜ਼ ਹੈ ਅੰਮ੍ਰਿਤਸਰ ਵਾਸਤੇ ਅਗਰ ਗੱਲ president
ਮੈਂ ਤੇ ਕਹਿੰਦਾ ਜੀ, as as a president ਮੈਂ ਕਹਾਂਗਾ ਜੀ ਕਿ ਮੈਂ ਤੇ ਆਪਣੇ ਕੈਰੀਅਰ ਦੇ ਵਿੱਚ ਜਦੋਂ ਦੀ ਵਕਾਲਤ ਜੁਆਇਨ ਕੀਤੀ ਹੈ, ਇਹੋ ਜੀ ਕਾਨਫਰੰਸ ਪਹਿਲੀ ਵਾਰੀ, ਔਰ ਉਸ ਤੋਂ ਵੱਡੀ ਗੱਲ ਇਹ ਹੈ ਕਿ ਇਹੋ ਜਿਹਾ ਸੈਸ਼ਨ ਅੰਮ੍ਰਿਤਸਰ ਕਚਹਿਰੀ ਦੇ ਵਿੱਚ ਪਹਿਲੀ ਵਾਰੀ ਹੋ ਰਿਹਾ, ਜੋ ਆਪਣੇ ਆਪ ਦੇ ਵਿੱਚ ਹੀ ਇੱਕ ਹਿਸਟਰੀ ਹੈ। ਔਰ ਮੈਂ ਇਹਦਾ ਕ੍ਰੈਡਿਟ ਆਪਣੇ ਮੈਂਬਰ ਬਾਰ ਕੌਂਸਲ ਕਰਨਜੀਤ ਜੀ ਨੂੰ ਦੇਣਾ, ਕਿਉਂਕਿ ਇਹਨਾਂ ਨੇ ਇਹਨਾਂ ਨੇ ਬੜੀ ਐਫਰਟ ਕਰਕੇ ਇਹ ਕਾਨਫਰੰਸ ਇੱਥੇ ਰਖਵਾਈ ਹੈ ਔਰ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਨੂੰ ਮੈਂ ਇੰਨੀ ਗੱਲ ਕਹਾਂਗਾ ਕਿ ਲੀਗਲ ਮੈਪ ਦੇ ਉੱਤੇ ਉੱਪਰ ਲੈ ਕੇ ਆਏ।
ਜਿਹੜਾ ਵੱਡੇ ਤਰੀਕੇ ਦੇ ਨਾਲ ਜਸਟਿਸ ਨੂੰ ਜਿਹੜਾ ਸਿੰਪਲੀਫਾਈ ਤੁਸੀਂ ਕਿਹਾ ਕੀਤਾ ਜਾਏਗਾ, ਉਹਦੇ ਚ ਕੀ ਚੀਜ਼ ਐਸੀ ਹੋਏਗੀ ਜਿਹੜੀ ਜਨਤਾ ਨੂੰ ਵੀ ਇਹਦਾ ਫਾਇਦਾ ਮਿਲੇਗਾ?
ਹਾਂਜੀ, ਜਨਤਾ, ਦੇਖੋ, ਡਿਸਕਸ਼ਨ ਹੁੰਦੀਆਂ, ਲਾਅ ਬਣਾਇਆ ਜਾਂਦਾ ਹੈ, ਲਾਅ ਕੋਰਟਸ ਇੰਟਰਪ੍ਰੀਟ ਕਰਦੀਆਂ, ਸਰਕਾਰਾਂ ਬਣਾਉਂਦੀਆਂ। ਅਸੀਂ ਐਡਵੋਕੇਟਸ ਜਿਹੜੇ ਆ, ਪਾਰਟ ਆ ਸਿਸਟਮ ਦਾ। ਅਸੀਂ ਇੱਥੇ ਇਹੋ ਹੀ ਡਿਸਕਸ਼ਨ ਕਰਨੀ ਹੈ ਜੱਜਿਸ ਦੇ ਸਾਹਮਣੇ ਕਿ ਕਿਹੜੇ ਕਿਹੜੇ ਸਟੈਪਸ ਲਿੱਤੇ ਜਾਣ ਸੋ that ਕਿ ਜਸਟਿਸ ਨੂੰ ਹੋਰ ਸਿੰਪਲੀਫਾਈ ਕਰਕੇ ਲੋਕਾਂ ਨੂੰ ਜਲਦੀ ਤੋਂ ਜਲਦੀ ਜਸਟਿਸ।